ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਵਿੰਟਰ ਦੀ ਕਲੈਕਸ਼ਨ, ਬਹੁਤ ਹੀ ਵਧੀਆ, ਪੂਰੇ ਗਰਮ ਸੂਟ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਨੇ। ਸਾਰੇ ਗਰਮ ਸੂਟ ਰਹਿਣਗੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਤੇ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਨੇ ਵਿਜ਼ਿਟ ਕਰਨਾ ਸ਼ਾਪ ਦੇ ਉੱਪਰ, ਤਾਂ ਐਡਰੈਸ ਵਗੈਰਾ, ਐਡਰੈਸ ਮੇਰਾ ਹੈਗਾ ਜੀ ਪੱਖੋਵਾਲ ਦੇ ਕੋਲ ਆ, ਲੁਧਿਆਣਾ ਪੱਖੋਵਾਲ ਰੋਡ ਤੇ। ਜਦੋਂ ਆਪਾਂ ਪੱਖੋਵਾਲ ਪਹੁੰਚਦੇ ਹਾਂ, ਕਿਸੇ ਵੀ ਸਾਈਡ ਤੋਂ ਤੁਸੀਂ ਪੱਖੋਵਾਲ ਆਉਂਦੇ ਹੋ ਤਾਂ ਪੱਖੋਵਾਲ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਮਾਂ ਹੀ ਨਾਲ ਹੀ ਆ ਭੈਣੀ ਰੋੜਾ ਪਿੰਡ ਆ, ਤੇ ਉੱਥੋਂ ਮੈਂ ਬਿਲੋਂਗ ਕਰਦੀ ਆ ਤੇ ਮੈਂ ਘਰ ਤੋਂ ਹੀ ਕੰਮ ਕਰਦੀ ਆ। ਤੇ ਇਹ ਜਿਹੜੀ ਮੇਰੀ ਸ਼ਾਪ ਦੇਖਦੇ ਹੋ, ਇਹ ਮੇਰੇ ਘਰ ਦੇ ਵਿੱਚ ਹੀ ਆ ਜੀ। ਤੇ ਤੁਸੀਂ ਐਨੀ ਟਾਈਮ ਵਿਜ਼ਿਟ ਕਰ ਸਕਦੇ ਹੋ। ਬਸ ਇੰਨੀ ਰਿਕੁਐਸਟ ਜ਼ਰੂਰ ਹੁੰਦੀ ਹੈ, ਜਦੋਂ ਵੀ ਕਿਸੇ ਵੀ ਭੈਣ ਨੇ ਹਨਾ ਆਉਣਾ ਤਾਂ ਇੱਕ ਕਾਲ ਕਰਕੇ ਜ਼ਰੂਰ ਆਇਆ ਕਰੋ, ਤਾਂ ਕਿ ਤੁਹਾਨੂੰ ਅਸੀਂ ਅਟੈਂਡ ਕਰ ਸਕੀਏ, ਮਿਲ ਸਕੀਏ ਤੇ ਵਧੀਆ ਹਨਾ ਆਪਾਂ ਤੁਹਾਡਾ ਗੇੜਾ ਨਾ ਲੱਗੇ। ਇੰਨੀ ਦੂਰੋਂ ਤੁਸੀਂ ਆਉਣਾ ਤਾਂ ਤੁਹਾਡਾ ਗੇੜਾ ਨਾ ਲੱਗੇ ਤੇ ਆਉਂਦਿਆਂ ਨੂੰ ਅਸੀਂ ਇੱਥੇ ਨਾ ਹੋਈਏ, ਤਾਂ ਇਹ ਪ੍ਰੋਬਲਮ ਹੋ ਜਾਂਦੀ, ਕਿਉਂਕਿ ਕਈ ਵਾਰੀ ਕੋਈ ਅਰਜੈਂਟ ਬੇਸ ਤੇ ਜਾਣਾ ਕਿਸੇ ਪਾਸੇ ਪੈ ਜਾਂਦਾ। ਸੋ ਉਹਦੇ ਕਰਕੇ ਬਸ ਇਹ ਰਿਕੁਐਸਟ ਮੇਰੀ ਜ਼ਰੂਰ ਹੁੰਦੀ ਹੈ ਕਿ ਕਾਲ ਕਰਕੇ ਜ਼ਰੂਰ ਆਇਆ ਕਰੋ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੀ ਕਲੈਕਸ਼ਨ। ਤੇ ਜਿੰਨੇ ਵੀ ਤੁਸੀਂ ਸਕਰੀਨਸ਼ਾਟ ਲੈਣਾ ਤਾਂ ਜਿਹੜਾ WhatsApp ਦਾ ਨੰਬਰ ਹੈ ਨਾ ਸਕਰੀਨ ਤੇ ਚੱਲ ਰਿਹਾ, ਇਹਦੇ ਉੱਪਰ ਹੀ ਤੁਸੀਂ ਸੈਂਡ ਕਰਨੇ ਆ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਅੱਜ ਦੀ ਕਲੈਕਸ਼ਨ ਦੇ ਪਹਿਲੇ ਹੀ ਸੂਟ ਸਾਰੀ ਤਰ੍ਹਾਂ ਦੇ ਦਿਖਾਉਂਗੀ, ਦੁਪੱਟਿਆਂ ਵਾਲੇ ਵੀ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਿਸੇ ਵੀਡੀਓ ਨੂੰ ਕੋਈ ਵੀ ਸਕਿਪ ਕਰਕੇ ਨਾ ਦੇਖਿਓ ਫਿਰ ਵਿੱਚੋਂ ਕਲੈਕਸ਼ਨ, ਕਿਉਂਕਿ ਕਈ ਤਰ੍ਹਾਂ ਦੀ ਕਲੈਕਸ਼ਨ ਅੱਜ ਦੀ ਵੀਡੀਓ ਚ ਆਈ ਹੈ, ਇੱਕੋ ਹੀ ਤਰ੍ਹਾਂ ਦੀ ਨਹੀਂ। ਜਿਵੇਂ ਕੁੱਲੂ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ, ਇਸ ਲਈ ਪਹਿਲਾਂ ਮੈਂ ਤੁਹਾਨੂੰ ਕੁੱਲੂ ਦਿਖਾਉਣ ਲੱਗੀ ਆ। ਬਹੁਤ ਭੈਣਾਂ ਦੇ ਕਮੈਂਟ ਆ ਰਹੇ ਸੀ ਵੀਡੀਓ ਦੇ ਨੀਚੇ ਵੀ, ਬਹੁਤ ਵੀਡੀਓ ਦੇ ਥੱਲੇ ਭੈਣਾਂ ਕਮੈਂਟ ਕਰਦੀਆਂ ਨੇ ਕਿ ਕੁੱਲੂ ਦੁਬਾਰਾ ਲੈ ਕੇ ਆਓ। ਸੋ ਥੋੜੇ ਸੂਟ ਮੈਂ ਕੁੱਲੂ ਦੇ ਵੀ ਦੁਬਾਰਾ ਲੈ ਕੇ ਆਈ ਹਾਂ। ਜਿਹੜੀਆਂ ਭੈਣਾਂ ਦੀ ਰਿਕੁਆਇਰ ਆ, ਇਹਨਾਂ ਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਨੂੰ ਮੰਗਾ ਸਕਦੇ ਹੋ। ਇਹਨਾਂ 'ਚ ਕਲਰ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆ ਲਓ, ਇਹ ਹੈਗਾ ਸਾਰਾ ਘੇਰੇ ਦੇ ਉੱਪਰ, ਬਹੁਤ ਭੈਣਾਂ ਤੱਕ ਇਹ ਪਹੁੰਚ ਪਹੁੰਚ ਚੁੱਕਿਆ ਵਾ। ਇਹ ਪਿੰਕ ਪਰਪਲ ਜਿਹਾ ਸ਼ੇਡ, ਪਰਪਲ ਜਿਹਾ ਸ਼ੇਡ ਆ, ਬਹੁਤ ਹੀ ਸੋਹਣਾ। ਤੇ ਇਸ ਤਰ੍ਹਾਂ ਸਾਰਾ ਘੇਰੇ ਦੇ ਉੱਪਰ ਕੰਮ ਆਊਗਾ ਇਹਦੇ ਹਨਾ, ਨਾਲ ਹੀ ਇਹਦੇ ਸ਼ਾਲ ਅਟੈਚ ਹੁੰਦਾ। ਬੈਕ ਤੇ ਫਰੰਟ ਸਾਰਾ ਇਸੇ ਤਰ੍ਹਾਂ ਹੋਊਗਾ। ਇਹ ਸਾਰੀ ਸ਼ਰਟ ਹੋਊਗੀ, ਸ਼ਰਟ ਦੀ ਲੁੱਕ ਨਾ ਇਦਾਂ ਹੋਊਗੀ ਇਹਦੀ। ਪਹਿਲੀ ਲੁੱਕ ਜਿਹੜੇ ਫਰੰਟ ਲੁੱਕ ਹੁੰਦੀ ਆ ਇਦਾਂ ਹੋਊਗੀ ਤੇ ਬਾਰਡਰ ਆਊ ਘੇਰੇ ਦੇ ਉੱਪਰ, ਬੈਕ ਦੇ ਉੱਪਰ ਵੀ ਬਾਰਡਰ ਆਊਗਾ ਤੇ ਸ਼ਾਲ ਦੇ ਉੱਪਰ ਵੀ ਤੁਹਾਨੂੰ ਬਾਰਡਰ ਮਿਲੂਗਾ।
ਇਹਦੇ ਜਿਹੜੇ ਸ਼ਾਲ ਨਾਲ ਅਟੈਚ ਨੇ, ਉਹਨਾਂ ਤੇ ਵੀ ਤੁਹਾਨੂੰ ਇਸ ਤਰ੍ਹਾਂ ਬਾਰਡਰ ਮਿਲੂਗਾ ਸ਼ਾਲ ਦੇ। ਸੋ ਜਿਹੜੀਆਂ ਭੈਣਾਂ ਨੂੰ ਰਿਕੁਆਇਰ ਆ, ਇਹਦੇ ਵਿੱਚ ਮੈਂ ਤੁਹਾਨੂੰ ਕਲਰ ਡਿਜ਼ਾਈਨ ਸਾਰੇ ਦਿਖਾ ਦਿੰਨੀ ਆ, ਜਿੰਨੇ ਵੀ ਸਾਰੇ ਕਲਰ ਨੇ ਆਪਣੇ ਕੋਲ, ਡਿਜ਼ਾਈਨ ਨੇ। ਤੇ ਆਹ ਦੇਖੋ, ਆਏਂ ਆ ਇਹਦੀ ਫਰੰਟ ਲੁੱਕ ਬਣੀ ਹੋਈ ਸੂਟ ਦੀ। ਇਸ ਤਰ੍ਹਾਂ ਸਾਰਾ ਨੀਚੇ ਘੇਰਾ ਆ ਜਾਊਗਾ, ਇਸ ਤਰ੍ਹਾਂ ਸਾਰੇ ਨਿੱਕੀ ਨਿੱਕੀ ਟਿੱਕੀ ਜਿਹੀ ਬਣੀ ਹੋਈ ਆ ਉੱਪਰ ਫਰੰਟ ਤੇ। ਬਹੁਤ ਸੋਹਣਾ, ਯਾਨੀ ਕਿ ਬਹੁਤ ਡਿਮਾਂਡ ਤੇ ਰਹਿੰਦੇ ਨੇ ਇਹ ਸੂਟ। ਮੈਨੂੰ ਲੱਗਦਾ ਚੌਥੀ ਪੰਜਵੀਂ ਵੀਡੀਓ ਸਾਡੀ ਪੈਣ ਲੱਗੀ ਆ ਕੁੱਲੂ ਦੇ ਉੱਪਰ, ਤੇ ਇਹ ਹੁਣ ਡਿਮਾਂਡ ਤੇ ਆਏ ਨੇ ਕਿਉਂਕਿ ਭੈਣਾਂ ਬਹੁਤ ਕਮੈਂਟ ਕਰ ਰਹੀਆਂ ਸੀ ਕਿ ਕੁੱਲੂ ਦੁਬਾਰਾ ਲੈ ਕੇ ਆਓ। ਤੇ ਵਿੰਟਰ ਦੀ ਕਲੈਕਸ਼ਨ ਦੀ ਕਾਫੀ ਜ਼ਿਆਦਾ ਡਿਮਾਂਡ ਚੱਲ ਰਹੀ ਆ, ਹੁਣ ਠੰਡ ਕਾਫੀ ਪੈਣ ਲੱਗ ਗਈ, ਸੋ ਉਹਦੇ ਕਰਕੇ ਅੱਜ ਸਾਰੀ ਵਿੰਟਰ ਦੀ ਕਲੈਕਸ਼ਨ ਆ, ਦੁਪੱਟਿਆਂ ਨਾਲ ਵੀ ਦਿਖਾਊਂ, ਸ਼ਾਲਾਂ ਨਾਲ ਵੀ ਦਿਖਾਊਂ, ਇਸ ਲਈ ਐਂਡ ਤੱਕ ਬਣੇ ਰਹੋ। ਆਹ ਆਜੂ ਇਹਦੀ ਸਾਰੀ ਪਲੇਨ ਬਾਟਮ ਤੇ ਐਂਡ ਤੇ ਇਹਦੇ ਨਾਲ ਹੀ ਅਟੈਚ ਹੁੰਦਾ ਜੀ ਸ਼ਾਲ, ਨਾਲ ਹੀ ਅਟੈਚ ਹੁੰਦਾ ਇਹਦੇ ਸ਼ਾਲ, ਹਨਾ। ਤੇ ਇਸ ਤਰ੍ਹਾਂ ਪੂਰਾ ਖੁੱਲ੍ਹਾ ਡੁੱਲ੍ਹਾ ਤੁਹਾਨੂੰ ਮਿਲੂਗਾ ਨਾਲ ਸ਼ਾਲ। ਆ ਲਓ, ਸ਼ਾਲ ਦੇ ਸਾਈਡਾਂ ਤੇ ਇਸ ਤਰ੍ਹਾਂ ਤੁਹਾਨੂੰ ਬਾਰਡਰ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਦੇ ਇਹ ਸੂਟ ਨੇ। ਸੋ ਜਿਹੜੀ ਭੈਣ ਨੂੰ ਰਿਕੁਆਇਰ ਆ, ਫਟਾਫਟ ਸਕਰੀਨਸ਼ਾਟ ਲਈ ਚੱਲਿਓ, ਆਰਡਰ ਪਲੇਸ ਕਰੀ ਚੱਲਿਓ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਡਿਜ਼ਾਈਨ ਦਿਖਾ ਦਿੰਦੀ ਆ ਵੀ ਕੁੱਲੂ ਦੇ ਵਿੱਚ ਆਪਣੇ ਕੋਲ ਕਿਹੜੇ-ਕਿਹੜੇ ਕਲਰ ਨੇ। ਤੇ ਪ੍ਰਿੰਟ ਮੈਂ ਤੁਹਾਨੂੰ ਚੈੱਕ ਕਰਾਈ ਦਿੱਤਾ ਵੀ ਨਾਲ ਹੀ ਬਾਟਮ ਮਿਲੂਗੀ, 2.5 ਮੀਟਰ ਦੀ ਸ਼ਰਟ ਮਿਲੂ, 2.5 ਦੀ ਬਾਟਮ ਮਿਲੂਗੀ ਤੇ 2.5 ਦੇ ਨੀਅਰ ਅਬਾਊਟ ਹੀ ਇਹਦਾ ਸ਼ਾਲ ਹੋਊਗਾ, ਪੂਰਾ ਖੁੱਲ੍ਹਾ ਡੁੱਲ੍ਹਾ ਵਧੀਆ। ਆ ਲਓ, ਇਹਦੇ ਵਿੱਚ ਹੁਣ ਕਲਰ ਦੇਖ ਲਓ। ਆ ਲਓ, ਨੈਕਸਟ ਕਲਰ ਦੇਖੋ। ਇਹ ਵੀਡੀਓ ਦੇ ਵਿੱਚ ਜੇ ਗ੍ਰੀਨ ਦਿਖਾਈਏ ਤਾਂ ਫਰੋਜ਼ੀ ਆਉਂਦਾ ਹੁੰਦਾ, ਫਰੋਜ਼ੀ ਦਿਖਾਈਏ ਤਾਂ ਗ੍ਰੀਨ ਆਉਂਦਾ। ਇਹ ਗ੍ਰੀਨ ਕਲਰ ਆ, ਬਟ ਵੀਡੀਓ ਦੇ ਵਿੱਚ ਤੁਹਾਨੂੰ ਫਰੋਜ਼ੀ ਆਊਗਾ, ਬਟ ਇਹ ਗ੍ਰੀਨ ਆ, ਗ੍ਰੀਨੀ ਫਰੋਜ਼ੀ ਆ, ਮੋਰ ਪੰਖੀਆ ਜਿਹਾ ਗ੍ਰੀਨੀ ਹੁੰਦਾ ਨਾ, ਉਹ ਵਾਲਾ ਸ਼ੇਡ ਆ। ਬਹੁਤ ਪਿਆਰਾ, ਬਹੁਤ ਸੋਹਣਾ। ਇਹਦੇ ਵਿੱਚ ਜਿਹੜਾ ਕਲਰ ਤੁਹਾਨੂੰ ਪਸੰਦ ਹੋਊਗਾ, ਫਟਾਫਟ ਸਕਰੀਨਸ਼ਾਟ ਲਈ ਚੱਲਿਓ। ਆ ਲਓ, ਇਹ ਹੈਗਾ ਜੀ ਲਾਈਟ ਫਰੋਜ਼ੀ ਸ਼ੇਡ, ਇਹ ਵੀ ਬਹੁਤ ਪਿਆਰਾ ਸ਼ੇਡ ਆ। ਬਸ ਮੈਂ ਤੁਹਾਨੂੰ ਸ਼ੇਡ ਹੀ ਦਿਖਾ ਰਹੀ ਹਾਂ, ਪ੍ਰਿੰਟਿੰਗ ਡਿਜ਼ਾਈਨਿੰਗ ਸਾਰੀ ਸੇਮ ਰਹੂਗੀ। ਇਸੇ ਤਰ੍ਹਾਂ ਬਾਰਡਰ ਮਿਲਣਗੇ ਉੱਪਰ ਆਹ ਵਾਲੀ, ਥੋੜ੍ਹੀ ਥੋੜ੍ਹੀ ਬਸ ਡਿਜ਼ਾਈਨਿੰਗ ਦਾ ਚੇਂਜ ਹੁੰਦਾ ਜਾਊਗਾ, ਯਾਨੀ ਕਿ ਜੋ ਇਹਦਾ ਮੇਨ ਹੈਗਾ ਵੀ ਘੇਰੇ ਤੇ ਸੇਮ ਬਾਰਡਰ ਮਿਲੂਗਾ, ਨਿੱਕੀ ਨਿੱਕੀ ਬੂਟੀ ਮਿਲੂਗੀ, ਬਸ ਉਹ ਪ੍ਰਿੰਟਿੰਗ ਮਾੜੀ ਮੋਟੀ ਚੇਂਜ ਹੋਊਗੀ, ਚੀਜ਼ ਸਾਰੀ ਸੇਮ ਹੀ ਰਹੂਗੀ। ਆ ਲਓ, ਅਗਲਾ ਦੇਖ ਲਓ, ਇਹ ਹੈਗਾ ਹੁਣ ਡਾਰਕ ਫਰੋਜ਼ੀ ਸ਼ੇਡ, ਬਹੁਤ ਸੋਹਣਾ। ਕਲਰਾਂ ਦੀ ਕੋਈ ਕੰਪਲੇਨ ਨਹੀਂ, ਕਿਸੇ ਤਰ੍ਹਾਂ ਦਾ ਫੈਬਰਿਕ ਦੀ ਕੋਈ ਕੰਪਲੇਨ ਨਹੀਂ, ਤਾਂ ਹੀ ਇੰਨੀ ਡਿਮਾਂਡ ਆ ਇਹਦੀ, ਬਹੁਤ ਜ਼ਿਆਦਾ ਡਿਮਾਂਡ ਆ। ਜਿਹੜੀਆਂ ਭੈਣਾਂ ਮੰਗਵਾ ਚੁੱਕੀਆਂ ਨੇ, ਉਹਨਾਂ ਦੀ ਰਿਪੀਟ ਡਿਮਾਂਡ ਸੀ ਕਿ ਕੁੱਲੂ ਦੁਬਾਰਾ ਲੈ ਕੇ ਆਓ, ਸੋ ਉਹਨਾਂ ਦੀ ਡਿਮਾਂਡ ਤੇ ਕੁੱਲੂ ਦੁਬਾਰਾ ਆ ਰਿਹਾ ਵਾ। ਆ ਲਓ ਜੀ, ਇਹ ਹੈਗਾ ਪਰਪਲ ਸ਼ੇਡ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਮਹਿੰਦੀਆ ਸ਼ੇਡ। ਆ ਲਓ, ਜਿਹੜਾ ਵੀ ਸ਼ੇਡ ਕਹੋਗੇ ਉਹੀ ਸ਼ੇਡ ਤੁਹਾਡੇ ਤੱਕ ਪਹੁੰਚਦਾ ਹੋਊਗਾ। ਬਸ ਸੂਟਾਂ ਦੀ ਚੋਇਸ ਜ਼ਰੂਰ ਰੱਖ ਲਿਆ ਕਰੋ ਵੀ ਇੱਕ ਸ਼ੇਡ ਨਹੀਂ ਤਾਂ ਦੂਸਰਾ ਦੇ ਦਿਓ, ਕਿਉਂਕਿ ਕਈ ਵਾਰੀ ਇੱਕੋ ਹੀ ਸ਼ੇਡ ਤੇ ਫਿਰ ਕਈ ਸਕਰੀਨਸ਼ਾਟ ਆਉਂਦੇ ਨੇ। ਆ ਲਓ ਜੀ, ਮਹਿਰੂਨ ਸ਼ੇਡ।
ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਸ਼ੇਡ। ਬਹੁਤ ਸੋਹਣੇ ਕਲਰ ਕੰਟਰਾਸਟ ਨੇ, ਬਹੁਤ ਸੋਹਣੇ। ਕੁੱਲੂ ਦੀ ਸਪੈਸ਼ਲ ਕਲੈਕਸ਼ਨ ਆ ਇਹ, ਬਹੁਤ ਸੋਹਣੀ, ਪੂਰੀ ਗਰਮ, ਤੇ ਹਰ ਭੈਣ ਕੋਲ ਮੇਰੇ ਹਿਸਾਬ ਨਾਲ ਇੱਕ ਇੱਕ ਸੂਟ ਕੁੱਲੂ ਦਾ ਜ਼ਰੂਰ ਹੁੰਦਾ। ਸੋ ਜਿਹੜੀਆਂ ਭੈਣਾਂ ਰਹਿ ਰਹੀਆਂ ਨੇ, ਹੁਣ ਫਟਾਫਟ ਲੈ ਲਓ ਸਕਰੀਨਸ਼ਾਟ ਤੇ ਕਰ ਦਿਓ ਫਟਾਫਟ ਆਰਡਰ, ਤਾਂ ਕਿ ਫਟਾਫਟ ਤੁਹਾਡੇ ਤੱਕ ਪਹੁੰਚ ਸਕਣ ਇਹ ਵਾਲੇ ਸੂਟ। ਲਓ ਜੀ, ਹੁਣ ਇਹ 'ਚ ਮੈਂ ਥੋੜੇ ਜਿਹੇ ਸੂਟ ਤੁਹਾਨੂੰ ਦਿਖਾ ਦਿੰਨੀ ਆ ਦੁਪੱਟਿਆਂ ਦੇ ਨਾਲ। ਦੋ ਚਾਰ ਪੀਸ ਨੇ ਆਪਣੇ ਕੋਲ ਦੁਪੱਟਿਆਂ ਨਾਲ। ਜਿਹੜੀਆਂ ਭੈਣਾਂ ਦੁਪੱਟੇ, ਇਹ 'ਚ ਹਰ ਭੈਣ ਦੀ ਚੁਆਇਸ ਦੇ ਸੂਟ ਆਉਣਗੇ। ਜਿਵੇਂ ਕੁੱਲੂ ਦੀ ਰਿਕੁਆਇਰ ਸੀ, ਕੁੱਲੂ ਵੀ ਲੈ ਕੇ ਆਈ ਆ ਪਿਓਰ ਦੇ ਦੁਪੱਟਿਆਂ ਦੇ ਨਾਲ। ਕਹਿੰਦੀਆਂ ਨੇ ਭੈਣਾਂ ਜਿਹੜੇ ਸ਼ਾਲ ਨਹੀਂ ਲਾਈਕ ਕਰਦੀਆਂ ਤਾਂ ਦੁਪੱਟਿਆਂ ਨਾਲ ਵੀ ਮਿਲਣਗੇ ਤੇ ਸ਼ਾਲਾਂ ਨਾਲ ਵੀ ਮਿਲਣਗੇ। ਹਰ ਤਰ੍ਹਾਂ ਦੀ ਰੇਂਜ ਇਹਦੇ ਵਿੱਚ ਆਪਾਂ ਕਵਰ ਕਰਾਂਗੇ। ਤੇ ਲਓ ਜੀ, ਬਹੁਤ ਆ ਆਲ ਓਵਰ ਪ੍ਰਿੰਟਿੰਗ ਰਹੂਗੀ, ਲੈਮਨ ਜਿਹਾ ਸ਼ੇਡ ਆ ਇਹ, ਬਹੁਤ ਸੋਹਣਾ। ਆ ਲਓ, ਨਾਲ ਇਹਨਾਂ ਦੇ ਰਹਿਣਗੇ ਪਿਓਰ ਦੇ ਦੁਪੱਟੇ। ਆਲ ਓਵਰ 5 ਮੀਟਰ ਦੀ ਕੱਟ ਰਹੂਗੀ, ਕੱਟ ਪ੍ਰੋਪਰ ਰਹੂਗੀ ਸੂਟਾਂ ਦੀ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਆ ਲਓ, ਅਗਲਾ ਡਿਜ਼ਾਈਨ ਦੇਖ ਲਓ, ਇਹ ਹੈਗਾ ਵਾ ਇਸ ਤਰ੍ਹਾਂ, ਇਹ ਵੀ ਆਲ ਓਵਰ 5 ਮੀਟਰ ਦਾ ਸੂਟ ਰਹੂਗਾ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਪੂਰੀਆਂ ਖਿੜਵੀਆਂ ਪ੍ਰਿੰਟਿੰਗਾਂ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰਨੇ ਨੇ। ਆ ਲਓ, ਨਾਲ ਰਹਿਣਗੇ ਪਿਓਰ ਦੇ ਦੁਪੱਟੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ। ਇੱਕ ਇਹਦੇ ਵਿੱਚ ਕਲਰ ਆਊਗਾ ਲਵੈਂਡਰ ਬਲੂ ਜਿਹਾ ਕਲਰ ਆ, ਇਹ ਵੀ ਬਹੁਤ ਸੋਹਣਾ। ਨਾਲ ਇਹਦੇ ਵੀ ਸੇਮ ਮਿਲੂਗਾ ਪਿਓਰ ਦਾ ਦੁਪੱਟਾ। ਇਹ ਤਿੰਨ ਪੀਸ ਆਪਣੇ ਕੋਲ ਦੁਪੱਟਿਆਂ ਨਾਲ, ਜਿਹੜੀਆਂ ਭੈਣਾਂ ਦੀ ਰਿਕੁਆਇਰ ਦੁਪੱਟਿਆਂ ਨਾਲ ਲੈਣ ਦੀ ਤਾਂ ਫਟਾਫਟ ਸਕਰੀਨਸ਼ਾਟ ਕਰਕੇ ਆਰਡਰ ਕਰੀ ਚੱਲੋ ਤੇ ਆਪਣੇ ਸੂਟ ਮੰਗਵਾਈ ਚੱਲੋ। ਆ ਲਓ ਜੀ, ਤੇ ਜਿਹੜੀਆਂ ਭੈਣਾਂ ਓਲਡ ਏਜ ਲਈ ਆਹ ਸੈੱਟ ਮੰਗਦੀਆਂ ਸੀ, ਇਹ ਰਿਪੀਟ ਆ ਚੁੱਕੇ ਆਪਣੇ ਕੋਲ। ਜਿਹੜੀਆਂ ਭੈਣਾਂ ਨੂੰ ਰਿਕੁਆਇਰ ਆ, ਫਟਾਫਟ ਲੈ ਲਓ। ਇਹਦੇ ਆਪਣੇ ਕੋਲ ਦੋ ਪੀਸ ਦੁਬਾਰਾ ਆਏ ਨੇ, ਕਿਉਂਕਿ ਉਦੋਂ ਕਈ ਭੈਣਾਂ ਰਹਿ ਗਈਆਂ ਸੀ, ਚਾਰ ਪੀਸ ਹੀ ਮਿਲੇ ਸੀ ਉਦੋਂ ਵੀ ਆਪਾਂ ਨੂੰ। ਆ ਲਓ, ਬਿਲਕੁਲ ਹੀ ਲਾਈਟ ਜਿਹਾ ਗ੍ਰੇ ਕਲਰ ਆ ਤੇ ਨਾਲ ਇਹਨਾਂ ਦੇ ਮਿਲਣਗੇ ਜੀ ਸ਼ਾਲ। ਸ਼ਾਲ ਪੂਰੇ ਖੁੱਲੇ ਡੁੱਲੇ ਮਿਲਣਗੇ। ਜਿਹੜਾ ਮਰਜ਼ੀ ਸੂਟ ਮੈਂ ਖੋਲੂੰਗੀ, ਸ਼ਾਲ ਪ੍ਰੋਪਰ ਖੁੱਲੇ ਡੁੱਲੇ ਮਿਲਣਗੇ, ਸਟਾਲ ਨਹੀਂ ਮਿਲੂਗਾ, ਸ਼ਾਲ ਆ ਪ੍ਰੋਪਰ ਇਹਦੇ ਨਾਲ। ਸੂਟ ਰਹੂਗਾ ਆਲ ਓਵਰ 5 ਮੀਟਰ ਦੀ ਕੱਟ ਦਾ ਤੇ ਬਹੁਤ ਵਧੀਆ ਜਾਣੀ ਕਿ ਹੈਗੀ ਆ। ਕੋਈ ਇਹਨਾਂ ਤੇ ਲੂੰ ਨਹੀਂ ਆਉਣਾ, ਬੁਰ ਨਹੀਂ ਆਉਣਾ, ਕੋਈ ਕਲਰ ਕੰਪਲੇਨ ਨਹੀਂ, ਕੋਈ ਸਿੱਜਣ ਦੀ ਕੰਪਲੇਨ ਨਹੀਂ। ਮੇਨ ਕੀ ਹੁੰਦਾ ਵਾ, ਵਿੰਟਰ ਦੀ ਕਲੈਕਸ਼ਨ ਦੇ ਵਿੱਚ ਲੂੰ ਆਉਂਦੇ ਆ, ਬੁਰ ਆਉਂਦੇ ਆ ਜਾਂ ਫਿਰ ਕੱਪੜਾ ਪਲੋਈਆਂ ਤੋਂ ਸਿੱਜ ਜਾਂਦੇ ਆ। ਉਹ ਵਾਲਾ ਇਹ ਕੱਪੜਾ ਨਹੀਂ ਹੈਗਾ, ਬਹੁਤ ਸੋਹਣਾ ਵਿੰਟਰ ਦਾ ਸਾਰਾ ਸਟੱਫ ਰਹੂਗਾ ਤੇ ਆਰਾਮ ਦੇ ਨਾਲ ਤੁਹਾਡਾ ਮਾਰਚ ਦੇ ਐਂਡ ਤੱਕ, ਅਪ੍ਰੈਲ ਦੇ ਸਟਾਰਟਿੰਗ ਤੱਕ ਆਰਾਮ ਦੇ ਨਾਲ ਤੁਸੀਂ ਇਹਨਾਂ ਨੂੰ ਵੀਅਰ ਕਰੋਗੇ। ਬਹੁਤ ਲਾਈਟ weight ਆ, ਵਧੀਆ ਗਰਮ ਸੂਟ ਨੇ, ਕੋਈ ਐ ਨਹੀਂ ਵੀ ਬਹੁਤ ਜ਼ਿਆਦਾ ਮੋਟੇ ਨੇ, ਭਾਰੇ ਜਿਹੇ ਨੇ, ਹਨਾ, ਉਹ ਵਾਲੀ ਕਲੈਕਸ਼ਨ ਨਹੀਂ, ਬਹੁਤ ਸੋਹਣੀ ਕਲੈਕਸ਼ਨ ਆ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਰਹਿਣਗੇ। ਆ ਲਓ ਜੀ, ਇਹ ਹੈਗਾ ਪਿਸਤਾ ਗ੍ਰੀਨ ਕਲਰ, ਇਹ ਵੀ ਕਲਰ ਬਹੁਤ ਸੋਹਣਾ। ਹਰ ਤਰ੍ਹਾਂ ਦੀਆਂ ਪ੍ਰਿੰਟਿੰਗਾਂ ਹੋਣਗੀਆਂ ਅੱਜ ਦੀ ਵੀਡੀਓ ਦੇ ਵਿੱਚ, ਬਸ ਤੁਸੀਂ ਆਪਣੇ ਸਕਰੀਨਸ਼ਾਟ ਲਈ ਚੱਲਿਓ। ਆ ਲਓ, ਲਓ ਜੀ, ਦੇਖੋ ਕਿੰਨੀ ਸੋਹਣੀ ਡਿਜੀਟਲ ਜੀ ਪ੍ਰਿੰਟਿੰਗ ਆ। ਇਹ ਕੱਪੜਾ ਵੀ ਬਹੁਤ ਸੋਹਣਾ। ਮਾਰਕੀਟ 'ਚ ਇਹ ਜਿਹੜਾ ਬ੍ਰਾਂਡ ਆ, ਜਦੋਂ ਤੁਹਾਡੇ ਹੱਥ 'ਚ ਪਹੁੰਚੂ, ਤੁਸੀਂ ਖੁਦ ਟਰਾਈ ਕਰ ਲਿਓ। ਇਹ ਵਾਲੇ ਬ੍ਰਾਂਡ ਦੇ ਸੂਟ ਜੇ ਤੁਹਾਨੂੰ 1250, 1300 ਤੋਂ ਘੱਟ ਕਿਤੋਂ ਵੀ ਮਿਲ ਗਏ ਇਹ ਸੂਟ, ਤਾਂ ਤੁਸੀਂ ਲੈ ਸਕਦੇ ਹੋ। ਬਟ ਸਾਡੇ ਕੋਲੇ ਡਿਸਕਾਊਂਟ ਤੇ ਆਏ ਨੇ ਤੇ ਡਿਸਕਾਊਂਟ ਤੇ ਹੀ ਮੈਂ ਦੇ ਰਹੀ ਹਾਂ, ਨਹੀਂ ਤਾਂ 1250, 1300 ਤੋਂ ਹੱਦ 1500 ਤੱਕ ਵੀ ਇਹ ਆਰਾਮ ਦੇ ਨਾਲ ਸ਼ਾਪ ਤੇ ਸੇਲ ਹੋ ਰਹੇ ਨੇ। ਬਹੁਤ ਸੋਹਣੇ ਡਿਜੀਟਲ ਪੀਸ ਨੇ, ਕਲਰ ਇੰਨੇ ਸੋਹਣੇ ਆਏ ਨੇ ਇਹਨਾਂ ਦੇ, ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ। ਦੇਖੋ, ਸਾਰਾ ਡਿਜੀਟਲ ਬਣਿਆ ਹੋਇਆ ਪੀਸ ਆ। ਲਾਈਟ ਜਿਹਾ ਫਰੋਜ਼ੀ ਕਲਰ ਆ, ਬਹੁਤ ਸੋਹਣਾ ਕਲਰ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣਾ ਫੈਬਰਿਕ ਆ, ਹਰ ਪਾਸਿਓਂ ਸੁਪਰ ਆ। ਤੇ ਮੈਂ ਬ੍ਰਾਂਡ ਦਾ ਨਾਂ ਨਹੀਂ ਲਵਾਂਗੀ, ਉਹ ਤੁਹਾਨੂੰ ਖੁਦ ਪਤਾ ਲੱਗ ਜੂ ਜਦੋਂ ਤੁਹਾਡੇ ਕੋਲ ਪਹੁੰਚੂਗਾ ਸੂਟ ਵੀ ਕਿੰਨੇ ਵਾਲਾ ਸੂਟ ਆ, ਕਿਉਂਕਿ ਹਰ ਭੈਣ ਨੂੰ ਅੱਜ ਕੱਲ੍ਹ ਹਰ ਚੀਜ਼ ਦਾ ਪਤਾ, ਘਟੀਏ ਦਾ ਵੀ ਪਤਾ ਤੇ ਵਧੀਆ ਦਾ ਵੀ ਪਤਾ। ਇਸ ਲਈ ਅੱਜ ਕੱਲ੍ਹ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਰੂਟੀਨ ਵਾਈਜ਼ ਇਹੀ ਚੀਜ਼ਾਂ ਦੇ ਨਾਲ ਡੀਲ ਕਰਦੇ ਹਾਂ। ਸੋ ਇਦਾਂ ਰਹੂਗੀ ਇਹਦੀ ਬਾਟਮ ਸਾਰੀ ਡਿਜੀਟਲ, ਬਹੁਤ ਸੋਹਣੀ, ਬਹੁਤ ਪਿਆਰੀ ਹੈ ਨਾ, ਸੈਲਫ ਪ੍ਰਿੰਟਿੰਗ ਜੀ ਬਾਟਮ ਆ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਇਹ ਛੱਡਣ ਵਾਲੀਆਂ ਨਹੀਂ ਹੈਗੀਆਂ। ਸੋ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਮਿਲ ਜਾਣਗੇ। ਇਹ ਬਹੁਤ ਸੋਹਣੇ ਸੁਪਰ, ਨਾਲ ਇਹਨਾਂ ਦੇ ਸ਼ਾਲ ਬਹੁਤ ਸੁਪਰ। ਹਲੋ, ਇਦਾਂ ਇਹਨਾਂ ਦੇ ਸਾਰੇ ਡਿਜੀਟਲ ਆਉਣਗੇ ਸ਼ਾਲ। ਸੇਮ ਪ੍ਰਿੰਟਿੰਗ ਜਿਵੇਂ ਸ਼ਰਟ ਤੇ ਆ, ਸੇਮ ਆਊਗੀ ਸ਼ਾਲ ਦੇ ਉੱਪਰ। ਤੇ ਜਿੰਨੇ ਵੀ ਡਿਜ਼ਾਈਨ ਖੁੱਲਣਗੇ ਨਾ, ਇਹ ਸਾਰੇ ਇੱਕ ਤੋਂ ਇੱਕ ਹੋਣਗੇ। ਇਸ ਲਈ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਇਆ, ਫਟਾਫਟ ਕਰ ਲਿਓ ਸਕਰੀਨਸ਼ਾਟ। ਸੋਲੋ ਸੋਲੋ ਪੀਸ ਨੇ ਇਹ। ਜ਼ਿਗਜ਼ੈਗ ਵਾਂਗੂ ਆ, ਫੁੱਲ ਫਲਾਵਰਿੰਗ ਤੋਂ ਹਟ ਕੇ ਇਸ ਤਰ੍ਹਾਂ ਮਿਲੂਗਾ ਇਹਦਾ ਬਾਰਡਰ। ਪੀਚ ਜਿਹਾ ਕਲਰ ਆ ਤੇ ਨਾਲ ਇਹਦੇ ਪੀਚ ਕਲਰ ਦੀ ਆਊਗੀ ਬਾਟਮ। ਬਹੁਤ ਸੋਹਣੀ ਸ਼ਰਟ ਦੀ ਪ੍ਰਿੰਟਿੰਗ ਆ ਤੇ ਨਾਲ ਸੇਮ ਆਊਗਾ ਸ਼ਾਲ। ਆ ਲਓ ਜੀ, ਸੇਮ ਆਊਗਾ ਇਹਦੇ ਸ਼ਾਲ। ਆ ਲਓ ਜੀ। ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਵਧੀਆ ਵਾ। ਆ ਲਓ ਜੀ। ਇਹ ਰੇਂਜ ਦੇ ਵਿੱਚ ਇਹ ਵਾਲੇ ਸੂਟ ਮਿਲਣੇ ਇੰਪੋਸੀਬਲ ਆ ਪੂਰੇ। ਮੈਂ ਤੁਹਾਨੂੰ ਇਹ ਕਹਿੰਦੀ ਆ ਵੀ ਜੇ ਤੁਹਾਨੂੰ ਇਹ ਰੇਂਜ ਦੇ ਵਿੱਚ ਤੁਹਾਡੇ ਕੋਲੇ ਆਇਆ ਸੂਟ ਵੀ ਤਾਂ ਵੀ ਮਿਲ ਗਿਆ, ਤਾਂ ਵੀ ਤੁਸੀਂ ਸਾਨੂੰ ਕਹਿਣਦਾਰ ਹੋ। ਯਾਨੀ ਕਿ ਬਹੁਤ ਸੋਹਣੀ ਸੁਪਰ ਕਲੈਕਸ਼ਨ ਆ, ਪ੍ਰਿੰਟਿੰਗ ਆ ਬਹੁਤ ਸੋਹਣੀ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ ਤੇ ਦੂਸਰੀ ਗੱਲ ਆ, ਬ੍ਰਾਂਡ ਦੇ ਆਰਟੀਕਲ ਦੇ ਰਹੀ ਆ 1500-1500 ਤੱਕ ਸੇਲ ਹੋਣ ਵਾਲੇ। ਆ ਲਓ ਜੀ, ਸਾਰੀ ਡਿਜੀਟਲ ਪ੍ਰਿੰਟਿੰਗ ਮਿਲੂਗੀ ਇਸ ਤਰ੍ਹਾਂ, ਪਿੰਕ ਸ਼ੇਡ ਦੇ ਉੱਪਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਬਲੈਕ ਬਲੂ ਦੇ ਨਾਲ ਕੰਬੀਨੇਸ਼ਨ ਬਣਿਆ ਹੋਇਆ ਤੇ ਨਾਲ ਇਹਦੇ ਵੀ ਸੇਮ ਆਊਗਾ ਸ਼ਾਲ। ਆ ਲਓ। ਇਹ ਸਾਰੇ ਸੋਲੋ ਪੀਸ ਨੇ, ਸੋਲੋ ਕਰਕੇ ਆਪਣੇ ਕੋਲ ਇਹ ਲੋਟ ਵਾਂਗੂ ਡਿਸਕਾਊਂਟ ਤੇ ਆਏ ਨੇ। ਬਹੁਤ ਸੋਹਣੀ ਕਲੈਕਸ਼ਨ ਆਈ ਆ। ਸੋ ਪਲੀਜ਼ ਆਪਣੇ ਫਟਾਫਟ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਆ ਲਓ ਜੀ, ਇਹ ਵੁਲਨ ਦੇ ਉੱਪਰ ਆ, ਸ਼ਿਮਰ ਦਾ ਸਾਰਾ ਸ਼ਰਟ ਦੇ ਵਿੱਚ ਟੱਚ ਮਿਲੂਗਾ। ਇਹ ਵੀ ਲਾਈਟ ਜਿਹਾ ਫਰੋਜ਼ੀ ਸ਼ੇਡ ਆ। ਆ ਲਓ ਜੀ, ਇਸ ਤਰ੍ਹਾਂ ਸਾਰੀ ਪ੍ਰਿੰਟਿੰਗ ਮਿਲੂਗੀ ਪੱਲੇ ਦੇ ਉੱਪਰ, ਬਾਹਾਂ ਦੇ ਉੱਪਰ, ਸਾਰੇ ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਰਹੂਗੀ। ਨਾਲ ਰਹੂਗੀ ਪੂਰੀ ਵਧੀਆ ਹਨਾ ਬਾਟਮ ਤੇ ਨਾਲ ਰਹਿਣਗੇ ਇਹਨਾਂ ਦੇ ਵੀ ਡਿਜੀਟਲ ਸ਼ਾਲ।
ਇਹ ਵੀ ਸੋਲੋ ਪੀਸ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਦੇਖੋ ਕਿੰਨੀ ਪਿਆਰੀ ਕਲੈਕਸ਼ਨ ਆ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਇਹ ਵੀ ਸੇਮ ਸ਼ਿਮਰ ਦਾ ਟੱਚ ਆ, ਦੋ ਪੀਸ ਨੇ ਇਹ, ਇੱਕ ਆਹ ਵਾਲਾ, ਇੱਕ ਆਹ ਵਾਲਾ, ਦੋਨਾਂ ਦੀ ਸ਼ਰਟਾਂ ਤੇ ਸ਼ਿਮਰ ਦਾ ਟੱਚ ਰਹੂਗਾ। ਇਹ ਵੀ ਕਲਰ ਬਹੁਤ ਸੋਹਣਾ, ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ ਪੀਚ ਪਰਪਲ ਜਿਹਾ ਸ਼ੇਡ ਆ ਤੇ ਦੋਨੇ ਕਲਰ ਇਹਦੇ ਬਹੁਤ ਸੋਹਣੇ ਆ। ਨਾਲ ਸੇਮ ਹੈਗਾ ਡਿਜੀਟਲ ਸ਼ਾਲ ਲੱਗਿਆ ਹੋਇਆ। ਆ ਲਓ, ਜਿਹੜਾ ਆਪਾਂ ਨੀਚੇ ਡਿਜੀਟਲ ਜਾਂ ਲਾਈਟ ਫਰੋਜ਼ੀ ਖੋਲਿਆ ਸੀ, ਉਹਦੇ ਨਾਲ ਦਾ ਹੀ ਆ ਸੇਮ, ਥੋੜਾ ਮੋਟਾ ਪ੍ਰਿੰਟਿੰਗ ਦਾ ਫਰਕ ਹੋਊਗਾ ਇਹਦਾ। ਆ ਲਓ, ਬਹੁਤ ਸੋਹਣਾ ਪੀਸ ਆ ਇਹ ਵੀ, ਸਾਰਾ ਡਿਜੀਟਲ ਬਣਿਆ ਹੋਇਆ। ਦੇਖੋ ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਪਿਆਰੀਆਂ ਨੇ, ਬਹੁਤ ਹੀ ਸੋਹਣਾ। ਸਾਰੀਆਂ ਨਾਲ ਪਲੇਨ ਬਾਟਮ ਆਉਣਗੀਆਂ, ਇਹਦੀ ਵੀ ਸੈਲਫ ਪ੍ਰਿੰਟਡ ਬਾਟਮ ਆਊਗੀ ਤੇ ਨਾਲ ਇਹਦੇ ਰਹੂਗਾ ਸੇਮ ਸ਼ਾਲ। ਆ ਲਓ, ਇੱਕ ਆਊਗਾ ਪੀਚ ਕਲਰ ਦੇ ਉੱਤੇ, ਇਹ ਵੀ ਸੇਮ ਡਿਜੀਟਲ ਪੀਸ ਆ। ਆ ਲਓ ਜੀ, ਦੇਖੋ ਬਹੁਤ ਪਿਆਰੀ ਆ ਤੇ ਸਾਰਾ ਡਿਜੀਟਲ ਆ ਸ਼ਰਟ। ਸ਼ਰਟਾਂ ਬਹੁਤ ਸੋਹਣੀਆਂ 3D digital ਬਣੀਆਂ, ਤੁਹਾਡੇ ਹੱਥਾਂ ਤੇ ਆਏ ਸੂਟ ਇਹ ਦੁੱਗਣੇ ਸੋਹਣੇ ਲੱਗਣੇ ਆ। ਸ਼ਾਇਦ ਵੀਡੀਓ 'ਚ ਇਹਦੀ ਡਿਜੀਟਲ ਤੁਹਾਨੂੰ ਇੰਨੇ ਸਮਝ ਨਾ ਆਵੇ ਕਿਉਂਕਿ ਸਾਰੀ ਸ਼ਰਟ ਹੀ ਡਿਜੀਟਲ ਬਣੀ ਆ। ਜਿਹੜੀ ਆਹ ਪ੍ਰਿੰਟਿੰਗ ਹੋਈ ਹੈ ਤਾਂ ਹੋਈ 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 ਆ, ਆਲਮੋਸਟ ਸਾਰੀ ਸ਼ਰਟ ਹੀ ਡਿਜੀਟਲ ਆ ਤੇ ਬਹੁਤ ਸੋਹਣੀਆਂ ਨਾਲ ਸੇਮ ਬਾਟਮਸ ਨੇ ਸੈਲਫ ਪ੍ਰਿੰਟਡ, ਥੋੜਾ ਥੋੜਾ ਪ੍ਰਿੰਟ ਆ ਬਾਟਮਸ ਦੇ ਵਿੱਚ, ਬਹੁਤ ਸੋਹਣਾ ਯਾਨੀ ਕਿ ਯੂਨੀਕ ਜਿਹੀਆਂ ਚੀਜ਼ਾਂ ਨੇ ਤੇ ਨਾਲ ਇਹਨਾਂ ਦੇ ਸੇਮ ਆਉਣਗੇ ਸ਼ਾਲ। ਆ ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰ ਲਓ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ, ਦੇਖੋ ਕਿੰਨੀ ਸੋਹਣਾ ਹਨਾ ਸੂਟ ਆ, ਬਹੁਤ ਸੋਹਣਾ ਸੂਟ ਆ, ਪਿਸਤਾ ਗ੍ਰੀਨ ਸ਼ੇਡ ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਆ ਸ਼ਰਟ ਦੇ ਉੱਪਰ ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਬਾਰਡਰ ਮਿਲੂਗਾ ਬਹੁਤ ਹੀ ਪਿਆਰਾ ਸ਼ਰਟ ਦਾ ਤੇ ਨਾਲ ਇਹਦੇ ਵੀ ਸੈਲਫ ਪ੍ਰਿੰਟਡ ਜੀ ਰਹੂਗੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ। ਇਹ ਸਿੰਗਲ ਸਿੰਗਲ ਪੀਸ ਨੇ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਜਿਹੜੀਆਂ ਭੈਣਾਂ ਨੇ ਲੋਹੜੀ ਲਈ ਲੈਣੇ ਨੇ ਤਾਂ ਵੀ ਤੁਸੀਂ ਮੰਗਵਾ ਸਕਦੇ ਹੋ, ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਨੇ, 1000 ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ, ਹੋਰ ਦੱਸੋ ਕੀ ਚਾਹੀਦਾ। ਕੋਈ ਐਕਸਟਰਾ ਕੋਰੀਅਰ ਚਾਰਜੇਸ ਨਹੀਂ ਹੋਣਗੇ, ਜੋ ਵੀਡੀਓ ਦਾ ਰੇਟ ਆ ਰਿਹਾ ਸਕਰੀਨ ਤੇ ਉਹੀ ਰੇਟ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦੇ ਹੋਣੇ ਨੇ। ਇਦੂੰ ਘੱਟ ਰੇਟ ਦੇ ਵਿੱਚ ਕਿਤੋਂ ਨਹੀਂ ਮਿਲਣੇ ਜੀ, ਕਿਤੋਂ ਵੀ ਨਹੀਂ। ਬਹੁਤ ਸੋਹਣੇ ਸੁਪਰ ਕਲੈਕਸ਼ਨ ਆ, ਤੁਸੀਂ ਖੁਦ ਕਹੋਗੇ ਜਦੋਂ ਤੁਹਾਡੇ ਹੱਥ 'ਚ ਇਹ ਸੂਟ ਪਹੁੰਚਦੇ ਨੇ।
ਆ ਲਓ, ਇਹ ਆਲ ਓਵਰ ਆ। ਜਿਹੜੀਆਂ ਭੈਣਾਂ ਆਲ ਓਵਰ ਨਹੀਂ ਕਿਸੇ ਦੇ ਬਣਦੇ ਹਨਾ ਮੈਚਿੰਗ, ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਤੇ ਇਹਦੇ ਨਾਲ ਸੇਮ ਰਹੂਗਾ ਸ਼ਾਲ ਡਿਜੀਟਲ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ, ਇਹ ਕਾਫੀ ਸ਼ੇਡ ਆ ਤੇ ਸੈਕਿੰਡ ਇਹਦੇ ਵਿੱਚ ਮਿਲੂਗਾ ਤੁਹਾਨੂੰ ਗ੍ਰੀਨ ਸ਼ੇਡ। ਆ ਲਓ, ਇਹ ਵੀ ਪੂਰਾ ਵਧੀਆ ਡਿਜੀਟਲ ਸਟੱਫ ਆ ਤੇ ਸਾਰੀ ਬ੍ਰਾਂਡ ਦੀ ਕਲੈਕਸ਼ਨ ਰਹੂਗੀ, ਚਾਹੇ ਤੁਸੀਂ ਆਲ ਓਵਰ ਲੈ ਲਓ, ਚਾਹੇ ਮੈਚਿੰਗ ਲੈ ਲਓ, ਸਾਰੀ ਬ੍ਰਾਂਡ ਦੀ ਕਲੈਕਸ਼ਨ ਆ ਤੇ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹ ਹੈਗਾ ਗ੍ਰੀਨ ਸੂਟ। ਦੋਨੇ ਹੀ ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ, ਨਾਲ ਦੋਨਾਂ ਦੇ ਸ਼ਾਲ ਲੱਗੇ ਹੋਏ ਨੇ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ, ਸੁਪਰ ਹਿੱਟ ਲੈ ਕੇ ਆਈ ਹਾਂ ਤੇ ਸਾਰੀ ਵਿੰਟਰ ਦੀ ਰਹੂਗੀ ਇਹ ਕਲੈਕਸ਼ਨ। ਸੋ ਫਾਇਦੇ ਨੇ ਇਹ, ਜਿੰਨਾ ਲੈ ਸਕਦੇ ਹੋ ਲੈ ਲਓ, ਕਿਉਂਕਿ ਬਹੁਤ ਸੋਹਣੇ ਰੇਟਾਂ ਦੇ ਉੱਪਰ ਆਏ ਨੇ। ਸੋ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਗਏ, ਉਹਨਾਂ ਨੂੰ ਇਹ ਮਿਲ ਜਾਣਗੇ। ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਤੁਸੀਂ ਨਾਲ ਦੀ ਨਾਲ ਆਪਦੀ ਬੁਕਿੰਗ ਕਨਫਰਮ ਕਰ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੇਂ-ਨਵੇਂ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।